ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਅੱਜ ਆਪਾਂ ਬਣਾ ਰਹੇ ਹਾਂ, ਡਾਕਟਰ ਸਾਹਿਬ ਦਿਖਾਓ ਅਕੈਡਮੀ 'ਚ ਕੀ ਚੱਲਦਾ। ਠੀਕ ਹੈ ਜੀ, ਚਿਕਨ ਚੱਲ ਰਿਹਾ, ਠੀਕ ਹੈ।
ਚਿਕਨ।
ਤੇ ਇਹ ਆਪਣੀ ਅਕੈਡਮੀ ਲੁਧਿਆਣਾ ਆਲਮਗੀਰ ਸਾਹਿਬ ਆ ਜੀ, ਠੀਕ ਹੈ। ਇਹਦੇ ਵਿੱਚ ਆਪਾਂ ਆਰਮੀ ਤੇ ਪੁਲਿਸ ਦੀ ਤਿਆਰੀ ਕਰਾਉਂਦੇ ਹਾਂ ਬੱਚਿਆਂ ਨੂੰ। ਜਿਵੇਂ ਹੁਣ ਤੁਹਾਨੂੰ ਪਤਾ ਆਨਸਰ ਕੀ ਆ ਗਈ, ਜਲਦੀ ਹੀ ਥੋੜਾ ਪੰਜਾਬ ਪੁਲਿਸ ਦਾ ਰਿਜ਼ਲਟ ਸਾਰਾ ਕੁਝ ਆ ਜਾਣਾ ਸਭ ਚੀਜ਼ਾਂ ਦਾ, ਠੀਕ ਹੈ। ਤੇ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਮੇਰੇ ਨਾਲ ਮਿਲ ਕੇ ਕਰ ਸਕਦੇ ਹੋ। ਤੇ ਇੱਥੇ ਰਹਿਣ ਸਹਿਣ ਦਾ, ਡਾਈਟ ਦਾ ਸਾਰਾ ਫੁੱਲ ਪ੍ਰਬੰਧ ਕੀਤਾ ਗਿਆ ਸਭ ਚੀਜ਼ਾਂ ਦਾ। ਵੈਜ ਵਾਲਿਆਂ ਲਈ ਅੱਡ, ਨਾਨ ਵੈਜ ਵਾਲਿਆਂ ਲਈ ਅੱਡ, ਠੀਕ ਹੈ ਜੀ। ਗਰਮ
ਗਰਮ ਜ਼ਿਆਦਾ।
ਤੇ ਤੁਸੀਂ ਵੀ ਜੇ ਤੁਸੀਂ ਚਾਹਵਾਨ ਹੋ ਭਰਤੀ ਦੇ, ਠੀਕ ਹੈ, ਤੇ ਤੁਸੀਂ ਵਿਜ਼ਿਟ ਆ ਕੇ ਕਰ ਸਕਦੇ ਹੋ ਸਾਰਾ। ਆ ਦਿਖਾ ਦਿਓ ਡਾਕਟਰ ਸਾਹਿਬ, ਫੂਡ ਦਿਖਾਓ ਆਪਣਾ। ਆਇਆ ਆ ਹੋਗਾ ਠੰਡਾ ਜਿਹਾ,
ਤੇਜ਼ ਕਰ ਦਈਏ, ਤੇਜ਼ ਕਰ ਦਈਏ।
ਥੋੜਾ ਕੱਚਾ, ਹਾਂ, ਮਸਾਲੇ ਉੱਤੇ ਨੇ ਹੂੰ ਸਾਰਾ ਓਕੇ ਆ।
ਥੋੜਾ ਕੱਚਾ ਮਸਾਲੇ ਮਸੂਲੇ ਜੀ। ਪੂਰਾ ਓਕੇ ਸਰ, ਜਮਾ ਲੂਣ ਮਿਰਚ
ਤੇ ਆਹ ਸਭ ਸੀਨ ਆ ਜੀ, ਠੀਕ ਹੈ। ਤੁਸੀਂ ਜਰੂਰ ਵਿਜ਼ਿਟ ਕਰੋ ਜੀ ਪ੍ਰੀਤਮ ਫਿਟ ਆਰਮੀ ਅਕੈਡਮੀ, ਜਰੂਰ ਭੁੱਲਿਓ ਨਾ ਇਸ ਚੀਜ਼ ਨੂੰ ਲੈ ਕੇ, ਠੀਕ ਹੈ। ਤੇ ਇੱਕ ਵਾਰ ਵਿਜ਼ਿਟ ਦੇਖੋ ਤੇ ਮੈਨੂੰ ਨੀਚੇ ਤੇ ਨੰਬਰ ਤੇ ਕਾਲ ਕਰੀ ਕਰਕੇ ਤੁਸੀਂ ਸਾਰਾ ਕੁਝ ਡਿਟੇਲ ਪੁੱਛ ਸਕਦੇ ਹੋ। ਬਾਕੀ ਓਕੇ ਜੰਮੂ ਸਾਰਾ ਠੀਕ ਹੈ ਬੋਏ ਸਾਰਾ ਹੈ। ਅਕੈਡਮੀ ਵਾਲੇ ਮੁੰਡੇ ਨੇ ਆਪਣੇ, ਠੀਕ ਹੈ ਜੀ, ਓਕੇ, ਮਿਲਦੇ।